ਰਾਹੁਲ ਕਿੱਥੇ
ਪੂਰੇ 12 ਐਸੇ ਲਈ 12:50 ਤੇ ਆਪਾਂ ਉਹ ਟ੍ਰੇਨ ਨੂੰ।
ਇਹਨਾਂ ਨੇ ਉਹ ਵਾਹ।
ਸਾਰੀਆਂ ਦੋਨਾਂ ਪਾਸੇ ਆਉਂਦੀਆਂ ਮੰਮਾ ਤੇਰੀ।
ਮੈਂ ਤੇ ਰਾਮ ਜੀ ਤੇ ਸੁੱਟੀਆਂ ਨੇ ਡੋਰਾਂ, ਆਪੇ ਬੇੜਾ ਪਾਰ ਲਾਣਗੇ। ਮੈਂ ਤੇ ਰਾਮ ਜੀ ਤੇ ਸੁੱਟੀਆਂ ਨੇ ਡੋਰਾਂ, ਆਪੇ ਬੇੜਾ ਪਾਰ ਲਾਣਗੇ। ਘਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ, ਘਰ ਘਰ ਵਿੱਚ ਪ੍ਰਭੂ ਜੋਤ ਤੇਰੀ ਜਗਦੀ। ਸਮਝ ਨਾ ਆਵੇ ਮੈਨੂੰ ਇਸ ਝੂਠੇ ਜੱਗ ਦੀ, ਸਮਝ ਨਾ ਆਵੇ ਮੈਨੂੰ ਇਸ ਝੂਠੇ ਜੱਗ ਦੀ। ਮੈਂ ਤੇ ਰਾਮ ਜੀ ਤੋਂ ਫੁੱਲ ਬਰਸਾਵਾਂ, ਆਪੇ ਬੇੜਾ ਪਾਰ ਲਾਣਗੇ। ਮੈਂ ਤੇ ਰਾਮ ਜੀ ਤੋਂ ਫੁੱਲ ਬਰਸਾਵਾਂ, ਆਪੇ ਬੇੜਾ ਪਾਰ ਲਾਣਗੇ।
ਫੋਨ ਜਦੋਂ ਰੁਕਿਆ।
ਮੈਂ ਤੇ
ਮੈਂ ਨਿਕਲਾਂ ਫਿਰ।
ਰੁਕ ਜਾ।
ਚਲਾ ਕੇ ਜਾਣਾ ਗੱਡੀ, ਗੱਡੀ। ਬਿੱਲ ਬਣੇਗਾ।
ਉਹਨੇ ਮਾਰੀ ਚਪੇੜ ਨਾ ਬਣਾਈਗਾ, ਉਹਨੂੰ ਫੜ ਲਿਆ ਤੇ ਉਹਦੀ ਮਾਂ ਨੂੰ ਉਹਨੂੰ ਚੰਗਾ ਥਾਪੜਿਆ ਤੇ ਸਾਡਾ ਤੇ ਹਾਸਾ ਹੋਵੇ ਤੇ ਇਹ ਫਿਰ ਨਾ ਪਈ ਗਈ ਆ, ਉਤਰ ਗਿਆ ਨਾ ਮੈਂ ਕੱਢਣ ਸੱਚੀ ਨਾਲ ਫਿਰ ਨਾ ਕਰੀ।
ਮੈਂ ਕਿਹਾ ਡਾਰਲਿੰਗ, ਤੂੰ ਟੈਨਸ਼ਨ ਲੈਣੀ, ਉਹਨਾਂ ਮੈਨੂੰ ਕਾਰਡ ਵੱਧ ਦੇ ਦਿੱਤੇ ਆ। ਜਦੋਂ ਗੱਡੀ ਚੱਲਣੀ ਹੈ, ਤੁਹਾਨੂੰ ਉਹਨਾਂ ਨੇ ਕਾਰਡ ਦੇ ਦੇਣਾ, ਜਿਹੜਾ ਨਹੀਂ ਦੇਗਾ ਉਹ ਮੈਂ ਤੁਹਾਨੂੰ ਦੇ ਦੂੰਗਾ। ਆਹ ਟੈਨਸ਼ਨ ਨਹੀਂ ਲੈਣੀ, ਗੱਡੀ 'ਚ ਬਹਿ ਗਏ, ਸੀਟ ਮਿਲ ਗਈ ਬਸ।
ਉਹ ਨਹੀਂ ਤੁਹਾਡੇ ਕੋਲ।
ਫਿਰ ਉਹੀ ਗੱਲ ਮੈਂ ਕਹਿਣ ਡਈ।
ਸਤਯੁਗ ਤੇ ਮਾਨਿਓ ਛਲਿਓ ਬਲਬਾਵਨ ਭਇਓ, ਤ੍ਰੇਤੇ ਤੇ ਮਾਨਿਓ ਰਾਮ ਰਘੁਵੰਸ਼ ਕਹਾਇਓ। ਸਰਬ ਸੋਇਆ। ਅਸੀਂ ਉਦੋਂ ਵੀ ਕਹਿੰਦੇ ਸੀ, ਅੱਜ ਵੀ ਕਹਿੰਦੇ ਆ ਕਿ ਸ਼੍ਰੀ ਰਾਮ ਭਗਵਾਨ ਜੀ ਨੇ ਮੌਕਾ ਦਿੱਤਾ ਸੀ, ਤੁਸੀਂ ਉਸ ਵੇਲੇ ਯਾਦ ਕਰ ਲੈਂਦੇ ਹੋ। ਸਾਡੇ ਵਿੱਚ।
बोलो।
ਜੈ ਸ਼੍ਰੀ ਰਾਮ।
जय श्री राम।
ਜੈ ਸ਼੍ਰੀ ਰਾਮ।
जय जय श्री राम। ये जो ट्रेन आस्था के माध्यम से चलाई जा रही है अयोध्या के लिए, हम सारे एक बार पहले होके आए हैं अयोध्या में, तो अब दूसरी बार फिर जा रहे हैं सारे। तो जो फैसिलिटीज़ यहाँ पे है, जो आनंद या इस ट्रेन में आता है, वो हो सकता है दूसरी ट्रेन में हमें ना मिले, लेकिन जो मोदी जी ने इतना अच्छा कार्य किया है कि सारे जितने भी राम भक्त हैं, आनंदित होके जा रहे हैं कि कितना मज़ा आ रहा है उनको इस ट्रेन में जाने का। ये तो हमें भी पता है कि कितना आनंद आया था वहाँ पे। मोदी जी ने ये जो काम किया है ना सबके लिए, सबसे अच्छा कार्य यही है कि राम भक्तों में इतना उत्साह है कि जिस मर्जी, जिस मर्जी, बच्चे बच्चे के मुख पे यही है, जय श्री राम, जय जय श्री राम।
ਜੈ ਸ਼੍ਰੀ ਰਾਮ।
ਟ੍ਰੇਨ ਦੀ ਬੁਕਿੰਗ ਸ਼ੁਰੂ ਹੋਈ, ਦੋਵਾਂ ਦਿਨਾਂ 'ਚ ਟ੍ਰੇਨ ਫੁੱਲ ਹੋ ਗਈ ਸੀ, ਕੁਝ ਲੋਕ ਰਹਿ ਵੀ ਗਏ, ਟਿਕਟਾਂ ਵੀ ਨਹੀਂ ਮਿਲੀਆਂ।
ਹਾਂ, ਕੁਝ ਲੋਕਾਂ ਨੂੰ ਇਸ ਵਾਸਤੇ ਰਹਿ ਗਈਆਂ ਕਿਉਂਕਿ ਉਹ ਵਿਚਾਰਿਆਂ ਨੂੰ ਪਤਾ ਹੀ ਨਹੀਂ ਚੱਲਿਆ ਕਿ ਇੰਨੇ ਰਾਮ ਭਗਤ ਹੈਗੇ ਆ ਕਿ ਅਗਰ ਤੁਸੀਂ ਹੁਣ ਵੀ ਖੋਲੋਗੇ ਨਾ ਉਹਨਾਂ ਦੀ ਸਾਈਡ, ਤੇ ਮੈਨੂੰ ਨਹੀਂ ਲੱਗਦਾ ਕਿ 2 ਦਿਨ ਹੋਰ ਬਚਣਗੇ ਤੇ ਉਹਦੇ ਵਿੱਚ ਵੀ ਫੁੱਲ ਹੋ ਜਾਏਗੀ। ਕਿਉਂਕਿ ਬਿਲਕੁਲ, ਬਿਲਕੁਲ ਮਿਲਣੀ ਚਾਹੀਦੀ ਔਰ ਹਰ ਮਹੀਨੇ ਦੇ ਬਾਅਦ ਇੱਕ ਟ੍ਰੇਨ ਮਿਲ ਜਾਏ ਤੇ ਹੋਰ ਵਧੀਆ।
ਮਿਲਣੀ ਚਾਹੀਦੀ ਗੁਰਦਾਸਪੁਰ।
ਵਧੀਆ, ਵਧੀਆ।
ਦੱਸ ਦਿਓ ਵੀ ਜਿਹੜੀ ਟਰੇਨ ਰਵਾਨਾ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਟ੍ਰੇਨ ਗੁਰਦਾਸਪੁਰ ਤੋਂ ਅਯੋਧਿਆ ਜਾ ਰਹੀ ਆ, ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ, ਇਹ ਘੱਟੋ ਘੱਟ 1100 ਤੋਂ ਵੱਧ ਸੰਗਤ ਜਾ ਰਹੀ ਆ ਤੇ ਅੱਜ ਗੁਰਦਾਸਪੁਰ 'ਚ ਪੂਰਾ ਖੁਸ਼ੀ ਦਾ ਮਾਹੌਲ ਬਣਿਆ ਪਿਆ ਵਾ। ਸਾਰਾ ਗੁਰਦਾਸਪੁਰ ਰੇਲਵੇ ਸਟੇਸ਼ਨ ਤੇ ਪਹੁੰਚਿਆ ਹੋਇਆ ਵਾ। ਇੰਨੇ ਢੋਲ ਵੱਜਦੇ ਪਏ ਨੇ, ਇੰਨੀ ਗਹਿਮੋ ਗਹਿਮ ਹੋਈ ਆ, ਕੋਈ ਵੀ ਇੰਨਾ ਜ਼ਿਆਦਾ ਰਸ਼ ਆ, ਅਸੀਂ ਬਿਆਨ ਨਹੀਂ ਕਰ ਸਕਦੇ। ਤੇ ਸ਼੍ਰੀ ਰਾਮਚੰਦਰ ਜੀ ਦੇ ਦਰਸ਼ਨ ਕਰਨ ਜਾ ਰਹੇ ਆ ਤੇ ਇਸੇ ਤਰ੍ਹਾਂ ਹੀ ਰਾਮ ਜੀ ਦੇ ਦਰਸ਼ਨ ਕਰਦੇ ਰਹੀਏ। ਜੈ ਸ਼੍ਰੀ ਰਾਮ।
550 ਸਾਲ ਦੇ ਲੰਬੇ ਸੰਘਰਸ਼ ਤੋਂ ਬਾਅਦ ਅਯੋਧਿਆ ਦੇ ਅੰਦਰ ਭਗਵਾਨ ਰਾਮ ਜੀ ਦੀ ਜਨਮ ਸਥਲੀ ਤੇ 22 ਜਨਵਰੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਆਪਣੇ ਕਰ ਕਮਲਾਂ ਨਾਲ ਭਗਵਾਨ ਰਾਮ ਲਲਾ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ ਔਰ ਇਹਦੇ ਲਈ ਪੂਰੇ ਰਾਮ ਭਗਤਾਂ ਨੂੰ, ਪੂਰੇ ਸਨਾਤਨੀਆਂ ਨੂੰ 550 ਸਾਲ ਇੰਤਜ਼ਾਰ ਕਰਨਾ ਪਿਆ ਔਰ ਅਨੇਕ ਲੋਕਾਂ ਦਾ ਬਲੀਦਾਨ ਹੋਇਆ। ਇੱਥੇ ਸੰਤਾਂ, ਸਾਧੂਆਂ ਦਾ, ਨਿਹੰਗਾਂ ਦਾ ਬਲੀਦਾਨ ਹੋਇਆ। ਉੱਥੇ ਇੱਕ ਲੰਬਾ ਸੰਘਰਸ਼ ਹੋਇਆ, ਲੇਕਿਨ ਪ੍ਰਭੂ ਰਾਮ ਨੇ ਨਰਿੰਦਰ ਭਾਈ ਮੋਦੀ ਤੇ ਕਿਰਪਾ ਕੀਤੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਔਰ ਰਾਮ ਮਰਿਆਦਾ ਪੁਰਸ਼ੋਤਮ ਨੇ। ਉਹਨਾਂ ਨੇ 14 ਸਾਲ ਬਨਵਾਸ ਕੱਟਿਆ ਮਾਤਾ ਪਿਤਾ ਦਾ ਕਹਿਣਾ ਮੰਨ ਕੇ। ਆਪਣੇ ਘਰ 'ਚ ਵੀ ਉਹ ਸੰਘਰਸ਼ ਲੰਬਾ ਚੱਲਿਆ, ਨਿਆਇਕ ਪ੍ਰਕਿਰਿਆ ਨਾਲ ਆਏ। ਔਰ ਇਹ ਬੜਾ ਸੁਭਾਗੇ ਦੀ ਗੱਲ ਹੈ ਕਿ ਇਹ ਆਪਣੀ ਸੰਸਕ੍ਰਿਤੀ, ਆਪਣੇ ਜਿੱਥੇ ਇੱਕ ਪਾਸੇ ਅਸੀਂ ਵਿਕਾਸ ਦੀ ਗੱਲ ਕਰਦੇ ਹਾਂ, ਜਿੱਥੇ ਅਸੀਂ ਦੇਸ਼ ਦੇ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ, ਜਿੱਥੇ ਗਰੀਬ ਕਿਸਾਨ ਦੀ ਗੱਲ ਕਰਦੇ ਹਾਂ, ਜਿੱਥੇ ਨੌਜਵਾਨਾਂ ਦੀ ਗੱਲ ਕਰਦੇ ਹਾਂ, ਉੱਥੇ ਆਪਣੀ ਸੰਸਕ੍ਰਿਤੀ ਜਿਹੜੀ ਹੈ, ਆਪਣੀ ਜਿਹੜੀ ਪਹਿਚਾਣ ਹੈ, ਜਿੱਦਾਂ ਅਯੋਧਿਆ ਦੇ ਅੰਦਰ ਭਗਵਾਨ ਰਾਮ ਜੀ ਦੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ, ਦੂਜੇ ਪਾਸੇ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ, ਇਹ ਜਿਹੜੇ ਆਪਣੇ ਪੁਰਾਣੇ ਪੁਰਾਤਨ ਜਿਹੜੇ ਆਦਰਸ਼ ਨੇ, ਉਹਨਾਂ ਨੂੰ ਪੁਨਰ ਜੀਵਿਤ ਕਰਨ ਦਾ ਕੰਮ ਨਰਿੰਦਰ ਭਾਈ ਮੋਦੀ ਨੇ ਕੀਤਾ ਔਰ ਅੱਜ ਅਨੇਕ ਰਾਮ ਭਗਤ ਜਿਹੜੇ ਆ, ਉਹ ਅਯੋਧਿਆ ਦੇ ਅੰਦਰ ਭਗਵਾਨ ਜੀ ਦੇ ਦਰਸ਼ਨ ਕਰ ਸਕਣ।
ਇਸ ਕਰਕੇ ਸਰਕਾਰੀ ਪੱਧਰ ਤੇ ਲੋਕੀ ਆਪਣਾ ਪੈਸਾ ਖਰਚ ਕਰਕੇ 15-1500 ਰੁਪਇਆ ਦੇ ਕੇ ਟ੍ਰੇਨ ਦੇ ਮਾਧਿਅਮ ਨਾਲ ਉੱਥੇ ਜਾ ਰਹੇ ਨੇ। ਮੈਂ ਵੀ ਸੁਭਾਗਿਆਸ਼ਾਲੀ ਹਾਂ ਕਿ ਇਹਨਾਂ ਰਾਮ ਭਗਤਾਂ ਨੂੰ ਮਿਲਣ ਦਾ ਮੌਕਾ ਮਿਲਿਆ, ਲੇਕਿਨ ਇਹਦਾ ਸ਼੍ਰੇਅ ਅਗਰ ਕਿਸੇ ਨੂੰ ਜਾਂਦਾ ਤੇ ਨਰਿੰਦਰ ਭਾਈ ਮੋਦੀ ਨੂੰ ਜਾਂਦਾ, ਜਿੱਥੇ ਵਿਕਾਸ ਹੈ ਇੱਕ ਪਾਸੇ, ਦੂਸਰੇ ਪਾਸੇ ਆਪਣੀ ਸੰਸਕ੍ਰਿਤੀ ਨੂੰ ਪੁਨਹ ਜੀਵਿਤ ਔਰ ਜਾਗਰਿਤ ਕਰਕੇ ਪੂਰੇ ਦੇਸ਼ ਦੇ ਅੰਦਰ sabka ਸਾਥ sabka ਵਿਕਾਸ ਦਾ ਜਿਹੜਾ ਨਾਰਾ ਹੈ, ਉਹਨੂੰ ਸਾਰਥਕ ਕਰ ਰਹੇ ਨੇ।
ਕਿਸਾਨਾਂ ਦੇ ਸੰਘਰਸ਼ ਬਾਰੇ ਕੀ ਕਹੋਗੇ? ਚੱਲਦਾ
ਮੈਨੂੰ ਲੱਗਦਾ ਹੈ ਰਾਮ ਜੀ ਦੀ ਗੱਲ ਕਰ ਰਹੇ ਹਾਂ ਅੱਜ, ਇਸ ਲਈ ਇਹਦੇ ਬਾਰੇ ਅਲੱਗ ਤੋਂ ਗੱਲ ਕਰਾਂਗੇ।
ਸਿੱਧੂ ਆ ਰਿਹਾ ਜੀ ਪਾਰਟੀ 'ਚ।
ਜੈ ਸ਼੍ਰੀ ਰਾਮ।
ਕੰਸ਼ਿਕਾ ਸ਼ਰਮਾ।
ਤੋਂ ਰਹਿਣ ਵਾਲੇ ਹੋ? ਕੀ ਨਾਂ ਤੇ ਕਿੱਥੋਂ ਰਹਿਣ ਵਾਲੇ ਹੋ?
ਕੰਸ਼ਿਕਾ ਸ਼ਰਮਾ, ਮੈਂ ਸੈਦੋਵਾਲ ਪੰਜਾਬ ਤੋਂ ਹਾਂ ਐਂਡ ਬਹੁਤ ਮਜ਼ਾ ਆ ਰਿਹਾ, ਬਹੁਤ ਅੱਛਾ ਲੱਗ ਰਿਹਾ ਹੈ, ਬਹੁਤ ਅੱਛੀ ਸਰਵਿਸ ਹੈ ਇਹਨਾਂ ਦੀ।
ਕਿੰਨੀ ਉਮਰ ਆ ਆਪਣੀ?
ਮੇਰੀ 18 ਇਅਰਸ ਆ।
ਤੇ ਪਤਾ ਕੋਈ ਸੰਘਰਸ਼, ਕਿੰਨਾ ਜ਼ਿਆਦਾ ਸੰਘਰਸ਼ ਕੀਤਾ ਗਿਆ ਸੀ ਰਾਮ ਮੰਦਿਰ?
ਹਾਂਜੀ, 500 ਸਾਲ ਬਾਅਦ ਰਾਮ ਜੀ ਨੂੰ ਅਯੋਧਿਆ ਤੋਂ ਮਿਲਿਆ ਸੀਗਾ ਤੇ ਬਹੁਤ ਅੱਛਾ ਲੱਗ ਰਿਹਾ, ਮੰਦਿਰ ਬਣਿਆ ਹੋਇਆ ਔਰ ਦਰਸ਼ਨ ਕਰਵਾ ਰਹੇ ਆ, ਬਹੁਤ ਅੱਛੇ ਦਰਸ਼ਨ ਕਰਵਾ ਰਹੇ ਹੈ, ਸੋ ਬੜਾ ਅੱਛਾ ਲੱਗ ਰਿਹਾ।
ਸਵਾਗਤ ਕਿਵੇਂ ਦਾ ਲੱਗਾ ਜਦੋਂ ਐਂਟਰੈਂਸ ਕੀਤੀ ਆ, ਫੁੱਲਾਂ ਦੀ ਵਰਖਾ ਕੀਤੀ ਗਈ?
ਬਹੁਤ ਅੱਛਾ ਲੱਗਾ ਹੈ, ਢੋਲ ਵਜਾ ਰਿਹਾ, ਫੁੱਲ ਬਰਸਾ ਰਿਹਾ, ਤਾਂ ਬਹੁਤ ਅੱਛਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ, ਬੜੀ ਅੱਛੀ ਸਰਵਿਸ ਹੈ ਇਹਨਾਂ ਦੀ, ਬਹੁਤ ਅੱਛਾ।
ਪੂਰਾ ਪਰਿਵਾਰ ਜਾ ਰਿਹਾ ਦਰਸ਼ਨ?
ਹਾਂਜੀ, ਸਾਰੇ ਜਾਂਦੇ ਪਏ ਆ, ਸਾਡੇ ਪਿੰਡੋਂ ਵੀ ਕਾਫੀ ਜਾਣੇ ਜਾਂਦੇ ਪਏ ਆ ਐਂਡ ਬਹੁਤ ਸਾਰੀ ਟ੍ਰੇਨ ਹੀ ਅਯੋਧਿਆ ਜਾ ਰਹੀ ਹੈ ਤਾਂ ਬਹੁਤ ਅੱਛਾ ਲੱਗ।
ਕਿਵੇਂ ਦਾ ਮਾਹੌਲ ਲੱਗ ਰਿਹਾ, ਕਿਉਂਕਿ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਆ, ਭਜਨ ਲੋਕ ਗਾ ਰਹੇ ਆ?
ਹਾਂਜੀ, ਬਹੁਤ ਉਤਸਵ ਦਾ ਮਾਹੌਲ ਹੈ ਜੀ, ਬਹੁਤ ਫੈਸਟੀਵਲ ਟਾਈਪ ਮਨਾ ਰਹੇ ਆ ਸਾਰੇ, ਸੋ ਬੜਾ ਅੱਛਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਉਹ।
ਟਿਕਟਾਂ ਬੁਕਿੰਗ ਕਰਵਾਉਣ 'ਚ ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ, ਕੋਈ ਦਿੱਕਤ ਨਹੀਂ ਆਈ, ਬਹੁਤ ਅੱਛੀ ਸਰਵਿਸ ਦੇ ਰਿਹਾ, ਸਾਰਾ ਕੁਝ ਪ੍ਰੋਵਾਈਡ ਕਰ ਰਿਹਾ, ਕੰਬਲ ਆਪਣੇ ਜੋ ਵੀ ਐਸੈਂਸ਼ੀਅਲਸ ਹੁੰਦੇ ਸਾਰੇ ਕੁਝ ਪ੍ਰੋਵਾਈਡ ਕਰ ਰਹੇ ਆ, ਸੋ ਬੜਾ ਵਧੀਆ ਲੱਗ ਰਿਹਾ। Thank you sir.
ਜਦੋਂ ਟ੍ਰੇਨ ਦੀ ਬੁਕਿੰਗ ਸ਼ੁਰੂ ਹੋਈ ਸੀ, ਦੋਵਾਂ ਦਿਨਾਂ ਵਿੱਚ ਬੁਕਿੰਗ ਫੁੱਲ ਹੋ ਗਈ ਸੀ, ਕੁਝ ਲੋਕ ਰਹਿ ਵੀ ਗਏ ਆ, ਤੇ ਕੀ ਮੈਸੇਜ ਦੇਣਾ ਚਾਹੁੰਦੇ, ਇੱਕ ਟ੍ਰੇਨ ਹੋਰ ਮਿਲਣੀ ਚਾਹੀਦੀ ਗੁਰਦਾਸਪੁਰ?
ਹਾਂਜੀ। ਸੋ ਹੋਰ ਵੀ ਹਰ ਜਗ੍ਹਾ ਤੋਂ ਜਾਣੇ ਆ, ਹਰ ਜਗ੍ਹਾ ਤੋਂ ਟ੍ਰੇਨਸ ਜਾਣੀਆਂ, ਹਰ ਜਗ੍ਹਾ ਤੋਂ, ਤਾਂ ਇਸ ਕਰਕੇ ਪਹਿਲੇ ਬੁਕਿੰਗ ਕਰਵਾ ਲੈਣੀ ਚਾਹੀਦੀ ਵੈਸੇ। ਸੋ ਇਸ ਕਰਕੇ ਹਾਂਜੀ, ਹੋਰ ਵੀ ਟ੍ਰੇਨਾਂ ਜਾਣੀਆਂ ਚਾਹੀਦੀਆਂ ਜਿਹਦੇ ਕਰਕੇ ਕਿ ਸਾਰਿਆਂ ਨੂੰ ਅਵਸਰ ਮਿਲੇ ਦਰਸ਼ਨ ਕਰਨ ਦਾ।
ਇੱਕ ਟ੍ਰੇਨ ਹੋਰ ਆਉਣੀ ਚਾਹੀਦੀ।
ਸੋ
ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ, ਕਿੰਨੀ ਕੁ ਜ਼ਿਆਦਾ ਖੁਸ਼ੀ ਹੈ ਜਾਂ ਫਿਰ ਕੀ ਧੰਨਵਾਦ ਕਰਨਾ ਚਾਹੁੰਦੇ ਹੋ?
ਬਹੁਤ ਸਨਾਤਨ ਧਰਮ ਵਾਲਿਆਂ ਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਇੰਨੇ ਅੱਛੇ ਦਰਸ਼ਨ ਹੋ ਰਹੇ ਆ ਭਗਵਾਨ ਦੇ, ਤਾਂ ਜ਼ਰੂਰ ਜਾਣਾ ਚਾਹੀਦਾ ਅਗਰ ਤੁਹਾਨੂੰ ਓਪਰਚੁਨਿਟੀ ਮਿਲਦੀ ਪਈ ਹੈ ਜਾਣ ਦੀ ਤੇ।
ਰਹਿਣ ਵਾਲੇ।
ਜੈ ਸ਼੍ਰੀ ਰਾਮ। ਮੈਂ ਰੀਟਾ ਦੇਵੀ ਦੀਨਾਨਗਰ ਤੋਂ ਆਈ ਹਾਂ। ਅਸੀਂ ਬਹੁਤ ਖੁਸ਼ ਹਾਂ ਵੀ ਅਯੋਧਿਆ ਜਾ ਰਹੇ ਹਾਂ, ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਅੱਜ ਇਹ ਮੌਕਾ ਮਿਲਿਆ ਹੈ। ਇੰਨੀ ਖੁਸ਼ੀ ਹੈ ਕਿ ਸਾਨੂੰ ਜਾਣ 'ਤੇ ਬਹੁਤ ਬਹੁਤ ਹੀ ਮਜ਼ਾ ਆ ਰਿਹਾ ਹੈ।
ਕਿਵੇਂ ਤੁਹਾਡਾ ਸਵਾਗਤ ਕੀਤਾ ਗਿਆ, ਜਿਵੇਂ ਜਦੋਂ ਤੁਸੀਂ ਆਏ ਸੀ, ਫੁੱਲਾਂ ਦੀ ਵਰਖਾ ਵੀ ਤੁਹਾਡੇ ਤੇ ਕੀਤੀ?
ਹਾਂਜੀ ਹਾਂਜੀ, ਸਾਡੇ 'ਤੇ ਫੁੱਲਾਂ ਦੀ ਵਰਖਾ ਵੀ ਕੀਤੀ ਉਹਨਾਂ ਨੇ, ਇੱਕ ਇੱਕ ਮਾਲਾ ਵੀ ਦਿੱਤੀ ਹੈ ਸਾਨੂੰ ਅਤੇ ਸਾਨੂੰ ਇੱਥੇ ਚਾਹ ਪਾਣੀ ਦਾ ਵੀ ਅਰੇਂਜਮੈਂਟ ਹੋ ਰਿਹਾ। ਬਹੁਤ ਵਧੀਆ ਲੱਗ ਰਿਹਾ ਸਾਨੂੰ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਰਿਵਾਰਿਕ ਮੈਂਬਰ ਵੀ ਆਏ ਤੁਹਾਡੇ ਨਾਲ?
ਹਾਂਜੀ, ਸਾਡਾ ਪਰਿਵਾਰ 40-50 ਬੰਦੇ ਆਏ ਆ ਅਸੀਂ। ਸ਼ਾਲਿਆਂ ਤੋਂ ਵੀ ਹੈਗੇ ਆ, ਦੀਨਾਨਗਰ ਤੋਂ ਵੀ ਹੈਗੇ ਆ, ਤੇ ਸਾਡਾ ਸਾਰਾ ਆਪਣਾ ਪਰਿਵਾਰ ਵੀ ਆਇਆ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਖੁਸ਼ੀ ਹੈ ਸਾਨੂੰ।
ਕਾਫੀ ਆਂਟੀ ਸੰਘਰਸ਼ ਤੋਂ ਬਾਅਦ ਆਇਆ, ਕਈ ਪੀੜ੍ਹੀਆਂ ਜਿਹੜੀਆਂ ਉਹ ਦਰਸ਼ਨ ਕੇ।
ਹਾਂਜੀ, ਫਿਰ 500 ਸਾਲ ਬਾਅਦ ਜੀ ਇਹ ਮੌਕਾ ਮਿਲਿਆ ਸਾਨੂੰ, ਤਾਂ ਅਸੀਂ ਤਾਂ ਦੋ ਵੇਲੇ ਹੀ ਹੱਥ ਜੋੜਦੇ ਸੀ ਕਿ ਸ਼ੁਕਰ ਹੈ ਭਗਵਾਨ ਨੇ ਸਾਨੂੰ ਇਹ ਮੌਕਾ ਦਿੱਤਾ ਅਯੋਧਿਆ ਜਾਣ ਵਾਸਤੇ। ਅਸੀਂ ਬਹੁਤ ਬਹੁਤ ਸ਼ੁਕਰ ਅਦਾ ਹਾਂ।
ਵਧੀਆ ਲੱਗ ਰਿਹਾ ਫਿਰ?
ਹਾਂ, ਬਹੁਤ ਵਧੀਆ ਲੱਗ ਰਿਹਾ।
ਅਸੀਂ ਪੁੱਤਰ ਤਿਬੜੀ ਤੋਂ ਰਹਿਣ ਵਾਲੇ ਹਾਂ, ਪੁਲ ਤਿਬੜੀ ਅਖਵਾਉਂਦਾ, ਗੁਰਦਾਸਪੁਰ ਜ਼ਿਲ੍ਹਾ ਆ, ਉੱਥੋਂ ਦੇ ਅਸੀਂ ਰਹਿਣ ਵਾਲੇ ਹਾਂ। ਨਾਮ ਮੇਰਾ ਪ੍ਰਵੀਨ ਆ।
ਕਿੰਨੀ ਕੁ ਜ਼ਿਆਦਾ ਖੁਸ਼ੀ ਹੋ ਰਹੀ ਹੈ ਟ੍ਰੇਨ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਸਾਨੂੰ। ਮੋਦੀ ਜੀ ਕਾ ਅਸੀਂ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਇਹ ਟ੍ਰੇਨ ਚਲਾਈ ਆ। ਬਹੁਤ ਬਹੁਤ 500 ਸਾਲ ਬਾਅਦ ਇਹ ਮੌਕਾ ਆਇਆ ਤੇ ਅਸੀਂ ਸਭ ਜਾ ਰਹੇ ਹਾਂ। ਇੰਨੀ ਖੁਸ਼ੀ ਹੋ ਰਹੀ ਆ ਕਿ ਜਿਸ ਕਹਿਣੇ ਕੀ ਕੋਈ ਬਾਤ ਹੀ ਨਹੀਂ ਆ। ਤੋ ਬਸ ਜੈ ਸ਼੍ਰੀ ਰਾਮ ਜੀ।
ਯਾਤਰੀ
ਯਾਤਰੀ ਬਹੁਤ ਖੁਸ਼ ਨੇ ਸਾਰੇ ਜਾ ਰਹੇ।
ਕਿਵੇਂ ਤੁਹਾਡਾ ਸਵਾਗਤ ਕੀਤਾ ਗਿਆ ਜੀ ਤੁਸੀਂ?
ਬਹੁਤ ਜ਼ਿਆਦਾ ਸਵਾਗਤ ਕੀਤਾ ਗਿਆ, ਫੁੱਲਾਂ ਦੀ ਵਰਖਾ ਕੀਤੀ ਗਈ ਆ, ਚਾਹ ਪਾਣੀ ਦਾ ਸਭ ਪ੍ਰੋਗਰਾਮ ਚੱਲ ਰਿਹਾ ਆ ਤੇ ਬਹੁਤ ਭਜਨ ਗਾਉਂਦੇ ਜਾ ਰਹੇ ਆ ਅਸੀਂ।
ਭਜਨ ਗਾਉਂਦੇ ਹੋਏ ਜਾ ਰਹੇ
ਤੇ
ਪਰਿਵਾਰਿਕ ਮੈਂਬਰ ਕਿੰਨੇ ਕੁ ਤੁਹਾਡੇ ਪਰਿਵਾਰਿਕ ਮੈਂਬਰ ਆਏ ਜਾਂ ਤੁਸੀਂ
ਹਾਂਜੀ, ਤਿੰਨ ਮੈਂਬਰ ਆਏ ਆ ਅਸੀਂ।
ਪਰਿਵਾਰ ਦੇ ਤੁਸੀਂ ਮੈਂਬਰ?
ਹਾਂਜੀ।
ਕਾਫੀ ਖੁਸ਼ਕਿਸਮਤ ਮੰਨਦੇ ਹੋ ਆਪਣੇ ਆਪ ਨੂੰ?
ਹਾਂਜੀ, ਹਾਂ, ਅਸੀਂ ਬਹੁਤ ਖੁਸ਼ਕਿਸਮਤ ਹਾਂ ਜਿਨ੍ਹਾਂ ਰਾਮ ਜੀ ਨੇ ਸਾਨੂੰ ਬੁਲਾਇਆ ਆਪਣੇ ਦਰਬਾਰ 'ਤੇ। ਕੁਛ ਉਹਨਾਂ ਨੇ ਪੀਲੇ ਚਾਵਲ ਭੇਜੇ ਸੀ, ਉਹਨਾਂ ਦਾ ਸਾਨੂੰ ਇੱਕ ਮਹੀਨਾ ਵੀ ਨਹੀਂ ਹੋਇਆ ਤੇ ਸਾਨੂੰ ਆਪਣੇ ਦਰਬਾਰ 'ਤੇ ਬੁਲਾ ਲਿਆ ਉਹਨਾਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਸਭ ਦਾ।